ਹਾਂਜੀ ਦੋਸਤੋ, ਮੈਂ ਹਾਂ ਫਰੋਜ਼ ਖਾਨ ਤੇ ਤੁਸੀਂ ਵੇਖ ਰਹੇ ਹੋ mk2mk। ਅੱਜ ਅਸੀਂ ਪਹੁੰਚੇ ਹਾਂ ਮਹਿਲ ਕਲਾਂ। ਮਹਿਲ ਕਲਾਂ ਦੀ ਜਿਹੜੀ ਇੱਕ ਨਾਮਵਰ ਸੰਸਥਾ ਬਾਬਾ ਗਾਂਧਾ ਸਿੰਘ ਪਬਲਿਕ ਸਕੂਲ। ਜੇਕਰ ਗੱਲ ਕਰੀਏ ਤਾਂ ਕਾਫੀ ਵੱਡਾ ਨਾਮ ਆ ਜਿਹੜਾ ਇਸ ਸੰਸਥਾ ਦਾ, ਪਰ ਅੱਜ ਜਿਹੜਾ ਸਮਾਗਮ ਕਰਾਇਆ ਗਿਆ, ਜੇਕਰ ਗੱਲ ਕਰੀਏ ਸਮਾਗਮ ਵਿੱਦਿਆ ਆਰੰਭ, ਵਿੱਦਿਆ ਆਰੰਭ ਦਾ ਮਤਲਬ ਹੈ ਕਿ ਜਿਹੜੇ ਅੱਜ ਨਵੇਂ ਬੱਚੇ ਆ, ਜਿਹੜੇ ਮਾਪਿਆਂ ਨੇ ਬੱਚਿਆਂ ਨੂੰ ਸਟਾਰਟਿੰਗ ਕਲਾਸਾਂ ਕਰਵਾਈਆਂ ਨੇ, ਉਹਨਾਂ ਲਈ ਅੱਜ ਇੱਕ ਵਿਸ਼ੇਸ਼ ਜਿਹੜਾ ਸਮਾਗਮ ਸੀ ਉਹ ਕਰਵਾਇਆ ਗਿਆ। ਜੇਕਰ ਗੱਲ ਕਰੀਏ ਸਮਾਗਮ ਦੀ ਜਿਹੜੀ ਖਾਸੀਅਤ ਆ, ਉਹ ਖਾਸੀਅਤ ਇਹ ਹੈ, ਇੱਕ ਯਾਦ ਆ ਜਿਹੜੀ ਉਹ ਯਾਦ ਬਣ ਕੇ ਰਹਿਣ ਵਾਲਾ ਇਹ ਸਮਾਗਮ ਆ। ਆਪਣੇ ਨੰਨੇ ਮੁੰਨੇ ਬੱਚੇ ਛੋਟੇ ਛੋਟੇ ਪੋਲੇ ਪੋਲੇ ਹੱਥਾਂ ਦੇ ਨਾਲ ਜਿਹੜਾ ਪਹਿਲਾ ਲਫ਼ਜ਼, ਪਹਿਲਾ ਸ਼ਬਦ ਆਪਣੇ ਇੱਕ ਕਾਰਡ ਦੇ ਉੱਤੇ ਦਿੱਤਾ ਗਿਆ, ਕਾਰਡ ਦੇ ਉੱਤੇ ਲਿਖਦੇ ਆ, ਉਹ ਇੱਕ ਯਾਦਗਾਰੀ ਪਲ ਹੈ। ਕਾਸ਼ ਜੇ ਸਾਡੇ ਵੇਲੇ ਵੀ ਇਹ ਚੀਜ਼ਾਂ ਹੁੰਦੀਆਂ ਤਾਂ ਅਸੀਂ ਵੀ ਅੱਜ ਉਹ ਚੀਜ਼ ਦੇਖਦੇ। ਬਹੁਤ ਵਧੀਆ ਸਮਾਗਮ ਲੱਗਿਆ ਤੇ ਨਾਲ ਦੀ ਨਾਲ ਕਿ ਇੱਕ ਮਨੋਰੰਜਨ ਵੀ ਹੈ ਜਿਹੜਾ, ਐਂਟਰਟੇਨਮੈਂਟ ਵੀ ਇਹਦੇ ਵਿੱਚ ਹੁੰਦਾ ਹੈ ਤੇ ਪੰਜਾਬੀ ਦੇ ਜਿਹੜੇ ਪੁਰਾਣੇ ਕਲਚਰ ਸਭ ਦਾ ਉਹਨਾਂ ਦੇ ਨਾਲ ਵੀ ਜੋੜਿਆ ਗਿਆ ਤੇ ਬੜੀ ਖੁਸ਼ੀ ਦੀ ਗੱਲ ਹੈ ਤੇ ਬੜਾ ਮਨ ਖੁਸ਼ ਹੋਇਆ ਕਿ ਅਸੀਂ ਪ੍ਰਾਈਵੇਟ ਦੀਵਾਰ ਦੇ ਵਿੱਚ ਖੜੇ ਹਾਂ, ਪ੍ਰਾਈਵੇਟ ਸਕੂਲ ਦੀ ਜਿਹੜੀ ਦੀਵਾਰ ਆ ਉਹਦੇ ਅੰਦਰ ਖੜੇ ਹਾਂ, ਪਰ ਇੱਥੇ ਵੀ ਪੰਜਾਬੀ ਹੈ ਜਿਹੜੀ ਅਸੀਂ ਲਗਾਤਾਰ ਪੰਜਾਬ ਦੇ ਵਿੱਚ ਰੌਲਾ ਪਾਇਆ ਜਾ ਰਿਹਾ ਕਿ ਪੰਜਾਬੀ ਖਤਮ ਹੋ ਰਹੀ ਹੈ, ਪਰ ਇਸ ਸੰਸਥਾ ਵੱਲੋਂ ਜਿਹੜਾ ਪੰਜਾਬੀ ਕਲਚਰ ਦੇ ਨਾਲ ਵੀ ਜੋੜਿਆ ਰਿਹਾ, ਪੁਰਾਣੀਆਂ ਜਿਹੜੀਆਂ ਪੰਜਾਬੀ ਵਿਰਸੇ ਦੇ ਵਿੱਚੋਂ ਜੋ ਗੱਲਾਂ ਨੇ ਉਹ ਖਤਮ ਹੋ ਚੁੱਕੀਆਂ ਨੇ, ਉਹਨਾਂ ਦੇ ਨਾਲ ਜੋੜਿਆ ਜਾ ਰਿਹਾ। ਬਾਕੀ ਹੋਰ ਕੀ ਕਹਿਣਾ, ਇੱਥੋਂ ਦੇ ਆਏ ਮਾਂ-ਬਾਪ ਦਾ ਤੁਹਾਡੀ ਗੱਲਬਾਤ ਕਰਾਉਣੇ ਆ।
ਹਰਪਿੰਦਰ ਸਿੰਘ ਜੀ।
ਹਰਪਿੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਕੂਲ ਵਿੱਚ ਫੰਕਸ਼ਨ ਕਰਾਇਆ ਗਿਆ ਬੱਚਿਆਂ ਲਈ?
ਬੱਚਿਆਂ ਲਈ ਮੋਟੀਵੇਸ਼ਨ ਲਈ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਬੱਚਾ ਨੂੰ ਜੋ ਵੀ ਚੀਜ਼ ਅੱਜ ਦੱਸੀ ਗਈ ਹੈ, ਸਿੱਖੀ ਗਈ ਹੈ, ਬੱਚਾ ਸਿੱਖੂਗਾ ਵੀ ਤੇ ਬੱਚੇ ਨੂੰ ਅੱਗੇ ਵਧਣ ਵਾਸਤੇ ਬਹੁਤ ਚੀਜ਼ ਕੌਨਫੀਡੈਂਸ ਮਿਲਦਾ। ਬੱਚਾ ਜਿਵੇਂ ਹਰ ਚੀਜ਼ ਤੇ ਕਹਿ ਰਿਹਾ ਮੈਨੂੰ ਪ੍ਰਾਈਜ਼ ਚਾਹੀਦਾ ਹੈ, ਮਾਂ ਬਾਪ ਕਰਨਗੇ, ਬੱਚੇ ਖੁਦ ਦੇਖ ਕੇ ਅੱਗੇ ਮੋਟੀਵੇਟ ਹੋਣਗੇ ਜੀ। ਬਹੁਤ ਵਧੀਆ ਚਲਾਇਆ ਗਿਆ ਮੁਹਿੰਮ।
ਇੱਕ ਥੋੜਾ ਫਨੀ ਟਾਈਮ, ਫਨੀ ਮੂਵਮੈਂਟ ਦੇ ਵੱਲ ਵੀ ਜਿਹੜਾ ਕੀਤਾ ਗਿਆ।
ਹਾਂਜੀ, ਹਾਂਜੀ। ਜੀ, ਜੀ, ਜੀ। ਬਹੁਤ ਵਧੀਆ ਲੱਗਿਆ ਜੀ, ਹੋਣਾ ਚਾਹੀਦਾ ਜੀ, ਬਹੁਤ ਵਧੀਆ ਜੀ।
ਸਕੂਲ ਦੇ ਲਈ ਕੁਝ ਦੋ ਸ਼ਬਦ ਬੋਲਣਾ ਚਾਹੋਗੇ?
ਸਕੂਲ ਦਾ ਜੀ ਬਹੁਤ ਵਧੀਆ ਕਲਚਰ ਹੈ, ਬਹੁਤ ਵਧੀਆ, ਮਤਲਬ ਕਿ ਮੈਨੇਜਮੈਂਟ ਬਹੁਤ ਵਧੀਆ ਹੈਗੀ, ਜੋ ਵੀ ਬੱਚਿਆਂ ਨੂੰ ਟਰੀਟ ਕਰ ਰਹੀ ਹੈ ਜੀ, ਹਰ ਪੱਖੋਂ ਸਹੀ ਹੈ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਕੀ ਨਾਮ?
ਮੇਰਾ ਨਾਮ ਅਮਨਦੀਪ ਕੌਰ ਹੈ।
ਤੁਸੀਂ ਬੱਚਾ ਪਹਿਲੀ ਵਾਰ?
ਹਾਂਜੀ।
ਕਿਵੇਂ ਲੱਗਿਆ ਸਕੂਲ ਤੁਹਾਨੂੰ?
ਬਹੁਤ ਵਧੀਆ ਲੱਗਿਆ ਸਕੂਲ।
ਇੱਥੋਂ ਅੱਜ ਜਿਹੜਾ ਫੰਕਸ਼ਨ ਹੋਇਆ, ਕੀ ਕਹਿਣਾ?
ਹਾਂਜੀ, ਬਹੁਤ ਵਧੀਆ ਲੱਗਿਆ ਇੱਥੋਂ ਦਾ, ਜਿਵੇਂ ਨੌਲੇਜ ਦਿੱਤੀ ਆ ਟੀਚਰ ਨੇ, ਸਮਝਾਇਆ। ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ।
ਇਨਾਮ ਵੀ ਜਿੱਤ ਕੇ ਗਏ?
ਹਾਂਜੀ।
ਕਿਸ ਚੀਜ਼ ਜਿੱਤ ਕੇ ਗਏ?
ਅਸੀਂ ਜੀ ਸਰ, ਅਸੀਂ ਧਾਗਾ ਬੰਨ੍ਹਿਆ ਸੀਗਾ ਹੱਥ ਤੇ। ਹਾਂਜੀ।
ਸੀ ਉਮੀਦ ਵੀ ਅੱਜ ਉਧਰੋਂ ਇਨਾਮ ਵੀ ਲੈ ਕੇ ਆਉਂਗੇ?
ਨਹੀਂ ਜੀ, ਬਹੁਤ ਵਧੀਆ ਲੱਗਿਆ ਸਾਨੂੰ।
ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਸਕੂਲ ਬਹੁਤ ਵਧੀਆ ਵਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਮਾਂ ਪਿਓ ਨੂੰ ਵੀ ਬੱਚੇ ਵੱਧ ਤੋਂ ਵੱਧ ਇੱਥੇ ਲਾਉਣ, ਬਹੁਤ ਵਧੀਆ ਸਿੱਖਿਆ ਦਿੱਤੀ ਜਾਂਦੀ ਹੈ।
ਤੁਸੀਂ ਐਡਮਿਸ਼ਨ ਕਰਾਈ ਹੈ ਬੱਚੇ ਦੀ, ਕੀ ਸੋਚ ਕੇ, ਕੀ ਸਕੂਲ ਦੇ ਪਹਿਲੂ ਆ ਜਿਹੜੇ ਦੇਖੇ ਆ?
ਸਰ, ਮੈਂ ਇਹ ਸੋਚ ਕੇ ਐਡਮਿਸ਼ਨ ਕਰਵਾਈ ਆ ਵੀ ਬੱਚੇ ਦਾ ਭਵਿੱਖ ਅੱਗੇ ਜਾ ਕੇ ਵਧੀਆ ਬਣੇ, ਬੱਚਾ ਵਧੀਆ ਆਪਦੀ ਤਰੱਕੀ ਕਰੇ। ਹਾਂਜੀ।
ਸੰਦੀਪ ਕੌਰ ਸਰ।
ਸੰਦੀਪ ਜੀ, ਇਨਾਮ ਮਿਲਿਆ ਅੱਜ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਗਾ। ਮੇਰੀ ਬੱਚੀ ਆਈ ਹੋਈ ਹੈ, ਫਿਫਥ ਕਲਾਸ 'ਚ ਹੋ ਗਈ ਹੈ ਸਰ। ਉਹਨਾਂ ਨੂੰ ਮੈਂ ਹਮੇਸ਼ਾ ਹੀ ਫੋਰਸ ਕਰਦੀ ਰਹਿੰਦੀ ਹਾਂ, ਤੁਸੀਂ ਪਾਰਟੀਸਪੇਟ ਕਰਿਆ ਕਰੋ, ਪ੍ਰਾਈਜ਼ ਲੈ ਕੇ ਆਇਆ ਕਰੋ, ਵਧੀਆ ਰਿਹਾ ਕਰੋ। ਤੇ ਉਹਨਾਂ ਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਮੇਰੀ ਬੇਟੀ ਨੂੰ ਦੇਖ ਕੇ, ਮੈਨੂੰ ਪ੍ਰਾਈਜ਼ ਮਿਲਿਆ ਗਾ। ਉਹ ਨਾਲ ਆਏ ਹੋਏ ਨੇ, ਬਹੁਤ ਖੁਸ਼ ਹੋਏ ਨੇ ਵੀ ਉਹਨਾਂ ਨੂੰ ਪਤਾ ਮੰਮੀ ਵੀ ਪਾਰਟੀਸਪੇਟ ਕਰਦੇ ਆ ਤਾਂ ਸਾਨੂੰ ਵੀ ਕਰਨਾ। ਉਹਨਾਂ ਨੂੰ ਬਹੁਤ, ਮੇਰੀ ਬੇਟੀ ਨੂੰ ਦੇਖ ਕੇ ਹੌਸਲਾ ਬਹੁਤ ਵਧਿਆ ਨਾ। ਅੱਜ ਦਾ ਫੰਕਸ਼ਨ ਬਹੁਤ ਵਧੀਆ ਲੱਗਿਆ ਸਰ।
ਬਾਬਾ ਗਾਂਧਾ ਤੁਸੀਂ ਚੂਜ਼ ਕਰਿਆ?
ਹਾਂਜੀ, ਮੇਰਾ ਇੱਥੇ ਰੋਜ਼ ਦਾ ਗੇੜਾ ਜੀ।
ਵਧੀਆ ਲੱਗਿਆ ਤੁਹਾਨੂੰ?
ਸਾਨੂੰ ਵਧੀਆ ਲੱਗਿਆ, ਇੱਕ ਤਾਂ ਵੀ ਸਾਨੂੰ ਨੇੜੇ ਲੱਗਿਆ ਗਾ। ਇੱਕ ਸਾਨੂੰ ਵਧੀਆ ਸਕੂਲ ਲੱਗਿਆ ਸੀ। ਦੋ ਤਿੰਨ ਬੱਚੇ ਦੇਖੇ ਸੀ, ਕੀਰਤਨ ਵੀ ਕਰਦੇ ਨੇਗੇ, ਉਹ ਵਧੀਆ ਲੱਗੇ ਸਾਨੂੰ। ਅਸੀਂ ਗੁਰਸਿੱਖ ਪਰਿਵਾਰ ਆ ਤੇ ਵੀ ਆਪਾਂ ਉਹ ਸਕੂਲ ਦੇ ਵਿੱਚ ਭਰਤੀ ਕਰਾਉਣਾ ਗਾ ਬੱਚਾ। ਛੋਟੀ ਜੀ ਬੱਚੀ ਹੈ ਸਾਡੀ ਵੀ, ਉਹਨੂੰ ਇੱਦਾਂ ਕਿਹਾ ਗਾ, ਤੁਸੀਂ ਆਪ ਦੀ ਕਮਾਈ ਕਰੋ, ਕਰਜ਼ਾ ਵੀ ਲਾਓ। ਡੈਰੀ ਦਾ ਥੋੜ੍ਹਾ ਜਿਹਾ ਘਾਟਾ ਪਿਆ ਸੀਗਾ ਤੇ ਵੀ ਦੋਨੇ ਬੱਚੇ ਇਸ ਸਕੂਲ ਦੇ ਵਿੱਚ ਭਰਤੀ ਕਰਾਉਣੇ ਆ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਸਕੂਲ ਦੇ ਵਿੱਚ ਫੰਕਸ਼ਨ ਹੋਇਆ?
ਫੰਕਸ਼ਨ ਬਹੁਤ ਵਧੀਆ ਸੀਗਾ, ਬਹੁਤ ਵਧੀਆ ਉਪਰਾਲਾ। ਪੇਰੈਂਟਸ ਇਕੱਠੇ ਹੁੰਦੇ ਆ ਬਹਾਨੇ ਨਾਲ, ਬੱਚਿਆਂ ਦਾ ਫਸਟ ਸਟੈਪ ਇੱਕ ਮੈਮੋਰੇਬਲ ਥਿੰਗ ਹੈ। ਅਸੀਂ ਉਹਨੂੰ ਮੈਮੋਰੇਬਲ ਇੱਕ ਇਵੈਂਟ ਬਣਾਇਆ ਇਹਨਾਂ ਨੇ। ਬਹੁਤ ਵਧੀਆ ਗੇਮਸ ਹੋਈਆਂ, ਪੇਰੈਂਟਸ ਨੂੰ ਲੈ ਕੇ ਬਹੁਤ ਇੰਜੋਏ ਕਰ ਰਿਹਾ ਸਾਰਿਆਂ ਨੇ, ਬੱਚਿਆਂ ਨੇ ਵੀ, ਪੇਰੈਂਟਸ ਨੇ ਵੀ।
ਸਕੂਲ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਸਕੂਲ, ਮੈਂ ਖੁਦ ਇੱਥੋਂ ਸਕੂਲ ਦਾ ਫਾਰਮਰ ਸਟੂਡੈਂਟ ਆ। ਹੁਣ ਮੇਰਾ ਬੱਚਾ ਇੱਥੇ ਮੈਂ ਪੜ੍ਹਾਉਣ ਲਈ ਲਾਇਆ। ਬਹੁਤ ਵਧੀਆ ਸਕੂਲ ਆ। ਸਭ ਤੋਂ ਵੱਡੀ ਮੇਨ ਗੱਲ ਕੀ ਆ, ਪੰਜਾਬੀ, ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਇੱਥੇ ਪੰਜਾਬੀ ਬੋਲਣ ਦੀ ਮਨਾਹੀ ਨਹੀਂ ਹੈ। ਬਾਕੀ ਇੱਥੇ ਬਹੁਤ ਨਾਮਵਰ ਸਕੂਲ ਨੇ, ਪੰਜਾਬੀ ਨਹੀਂ ਬੋਲਣ ਦਿੰਦੇ, ਫਾਈਨ ਲਗਾ ਦਿੰਦੇ ਆ। ਉਹ ਚੀਜ਼ਾਂ ਤੋਂ ਬਹੁਤ ਵਧੀਆ ਸਕੂਲ ਆ। ਹਰੇਕ ਪੇਰੈਂਟਸ ਨੂੰ ਇੱਥੇ ਇੱਕ ਵਾਰ ਆ ਕੇ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ, ਇੱਥੋਂ ਦਾ ਕਲਚਰ ਦੇਖਣਾ ਚਾਹੀਦਾ, ਬੱਚਿਆਂ ਨੂੰ ਕਿਵੇਂ ਪੜ੍ਹਾਇਆ ਜਾਂਦਾ, ਪੰਜਾਬੀ ਦੇ ਨਾਲ ਜੋੜਿਆ ਜਾਂਦਾ, ਪਾਠ ਦੇ ਨਾਲ ਜੋੜਿਆ ਜਾਂਦਾ। ਬੱਚੇ ਛੋਟੀ ਆਵਾਜ਼, ਛੋਟੇ ਛੋਟੇ ਬੱਚੇ ਤੁਤਲੀ ਆਵਾਜ਼ ਦੇ ਵਿੱਚ ਵੀ ਪਹਿਲੀ ਪੌੜੀ ਦਾ ਪਾਠ ਕਰਦੇ ਆ ਇੱਥੇ। ਬਹੁਤ ਵਧੀਆ ਸਕੂਲ ਹੈ, ਹਰ ਪੱਖੋਂ ਸਕੂਲ ਵਧੀਆ।
ਜੇਕਰ ਗੱਲ ਕਰੀਏ ਤਾਂ ਕਦੇ ਕੋਈ ਵੀ ਪਰਿਵਾਰ ਹੁੰਦਾ, ਮੁਖੀ ਤੋਂ ਬਿਨਾਂ ਨਹੀਂ ਠੀਕ ਹੁੰਦਾ ਨਾ। ਪ੍ਰਿੰਸੀਪਲ ਸਰ ਲਈ ਕੀ ਕਹਿਣਾ ਚਾਹੋਗੇ?
ਪ੍ਰਿੰਸੀਪਲ ਸਰ ਬਹੁਤ ਵਧੀਆ ਨੇ, ਬਹੁਤ ਪੜ੍ਹੇ ਲਿਖੇ ਨੇ। ਆਪਣੇ ਏਰੀਏ ਦੇ ਵਿੱਚ ਇੰਨੇ ਪੜ੍ਹੇ ਲਿਖੇ ਕੋਈ ਮੈਂ ਨਹੀਂ ਦੇਖਿਆ ਵੀ ਇੰਨੇ ਪੜ੍ਹੇ ਲਿਖੇ ਕੋਈ ਇੱਥੇ ਇੱਕ ਵਿੱਦਿਅਕ ਸੰਸਥਾ ਚਲਾ ਰਹੇ ਨੇ। ਸਭ ਤੋਂ ਵਧੀਆ ਗੱਲ ਕੀ ਆ, ਉਹਨਾਂ ਨੂੰ ਨੌਲੇਜ ਆ ਆਪਣੇ ਪੰਜਾਬ ਬਾਰੇ ਵੀ, ਕਲਚਰ ਬਾਰੇ ਵੀ, ਤੇ ਉਹਨਾਂ ਨੂੰ ਪੜ੍ਹਾਈ ਬਾਰੇ ਵੀ ਪਤਾ ਵੀ ਕਿਵੇਂ ਪੜ੍ਹਾਇਆ ਜਾਣਾ ਚਾਹੀਦਾ।
सर, ये जो प्रोग्राम है, ये प्रोग्राम बहुत ज़रूरी है और ये हम ही नहीं कर रहे हैं, ये पुराने समय से चले आ रहे हैं। In Vedic Kal, this ceremony was called as Upanayan. In Buddhist period, it was called as Pavza, and in Muslim period, this ceremony was called as Bismillah Khani. बहुत पहले से ये चली आ रही हैं और हम भी उसी लाइन पे कोशिश कर रहे हैं कि बच्चों को वैसे ही विद्या आरंभ सेरेमनी करवाई जाए और आज हम लोगों ने करवाई।
ਮਾਂ ਬਾਪ ਦਾ ਕਿਸ ਤਰ੍ਹਾਂ ਲੱਗ ਰਿਹਾ ਉਸਤਾਦ ਦਾ ਨੂੰ?
माँ बाप आज बहुत खुश थे। उनके बच्चे घर से बाहर निकल के एजुकेशन, फॉर्मल एजुकेशन के लिए फर्स्ट टाइम स्टेप उन्होंने फॉरवर्ड किया। पेरेंट्स बहुत खुश थे।